ਪੂਰਾ ਸਾਲ ਇਹਦੇ ਤੇ ਮਿਹਨਤ ਕਰਦੇ ਰਹਿੰਦੇ ਆ ਔਰ ਜਦੋਂ ਵੀ ਦੀਵਾਲੀ ਦਾ ਟਾਈਮ ਆਉਂਦਾ ਹੈ, ਉਦੋਂ ਐਗਜ਼ੀਬਿਸ਼ਨਸ ਲਗਾ ਕੇ ਆਪਣਾ ਹੁਨਰ ਦਿਖਾਉਂਦੇ ਵੀ ਹੈ ਔਰ ਆਪਣੇ ਵਾਸਤੇ ਕੁਝ ਅਰਨਿੰਗ ਵੀ ਕਰਦੇ ਹੈ।
ਤਾਂ ਇਹ ਬੱਚਿਆਂ ਨੂੰ ਤੁਸੀਂ ਕਿਸ ਤਰ੍ਹਾਂ ਮੈਨੇਜ ਕਰਦੇ ਹੋ?
ਸਰ, ਇੱਕ ਵਾਰੀ ਬਸ ਇਹਨਾਂ ਨੂੰ ਸਮਝਣ ਦੀ, ਇਹਨਾਂ ਨੂੰ ਪਿਆਰ ਕਰਨ ਦੀ ਜ਼ਰੂਰਤ ਹੈ। ਉਸ ਤੋਂ ਬਾਅਦ ਆਪਣੇ ਆਪ ਹੀ ਪਤਾ ਚੱਲ ਜਾਂਦਾ।
ਆਪਣੇ ਆਪ ਰਚ ਮਿਚ ਜਾਂਦੇ ਨੇ।
ਬਿਲਕੁਲ ਜੀ। ਔਰ ਇਹ ਫਿੱਕੀ ਫਲੋ ਦੁਆਰਾ ਲਗਾਈ ਗਈ ਹੈ। ਸਾਨੂੰ ਮੈਮ ਦਾ, ਮੋਨਾ ਸਿੰਘ ਜੀ ਦੀ ਕਾਲ ਆਈ ਸੀ ਕਿ ਉਹ ਸਾਡੇ ਵਾਸਤੇ ਸਭ ਕੁਝ ਕਰਨਾ ਚਾਹੁੰਦੇ ਆ। Thank you ਉਹਨਾਂ ਦਾ ਬਹੁਤ ਬਹੁਤ। ਫਿੱਕੀ ਫਲੋ ਸਰ ਬਹੁਤ ਦੇਰ ਤੋਂ ਸਾਡੀ ਬਹੁਤ ਹੈਲਪ ਕਰਦਾ ਆ ਰਿਹਾ।
ਸਰ, ਐਗਜ਼ੀਬਿਸ਼ਨ ਦੇ ਦੌਰਾਨ ਤੁਹਾਨੂੰ ਬਹੁਤ ਹੀ ਖੂਬਸੂਰਤ ਘਰ ਦੀ ਡੈਕੋਰੇਸ਼ਨ ਵਾਸਤੇ, ਦੀਵਾਲੀ ਦੇ ਤਿਉਹਾਰਾਂ ਵਾਸਤੇ ਪ੍ਰੋਡਕਟਸ ਦਿਖਾ ਰਹੇ ਹਾਂ, ਜੋ ਕਿ ਬਹੁਤ ਹੀ ਸਪੈਸ਼ਲ ਨੇ ਤੇ ਬਹੁਤ ਹੀ ਸਪੈਸ਼ਲ ਬੱਚਿਆਂ ਦੁਆਰਾ ਤਿਆਰ ਕੀਤੇ ਗਏ ਨੇ। ਆਓ ਤੁਹਾਨੂੰ ਇਹਨਾਂ ਦੇ ਪ੍ਰੋਡਕਟ ਬਾਰੇ ਥੋੜੀ ਜਿਹੀ ਜਾਣਕਾਰੀ ਆਪਾਂ ਉਪਲਬਧ ਕਰਵਾਉਂਦੇ ਹਾਂ। ਦੇਖੋ ਕਿੰਨੇ ਸੋਹਣੇ ਦੀਵੇ। ਥੋੜੀ ਜਿਹੀ ਮੈਮ ਨਾਲ ਡਿਸਕਸ ਕਰਦੇ ਹਾਂ ਕਿ ਮੈਮ, ਇਹ ਜਿਹੜੇ ਪ੍ਰੋਡਕਟ ਨੇ ਕਿੰਨਾਂ ਨੇ ਤਿਆਰ ਕੀਤੇ ਨੇ, ਕਿਉਂਕਿ ਜੋ ਦੇਖਣ ਨੂੰ ਲੱਗ ਰਹੇ ਨੇ ਇਹ ਖੂਬਸੂਰਤ ਪ੍ਰੋਡਕਟ, ਜਿੰਨੇ ਹੀ ਇਹ ਸਪੈਸ਼ਲ ਪ੍ਰੋਡਕਟ ਦੇਖਣ ਨੂੰ ਲੱਗਦੇ ਨੇ, ਉਹੀ ਖੂਬਸੂਰਤ ਬੱਚਿਆਂ ਵੱਲੋਂ ਵੀ ਤਿਆਰ ਕੀਤੇ ਗਏ ਨੇ। ਇਹ ਜਿਹੜੇ ਪ੍ਰੋਡਕਟ ਤਿਆਰ ਕੀਤੇ ਗਏ ਨੇ, ਉਹਨਾਂ ਨਾਲ ਵੀ ਤੁਹਾਨੂੰ ਰੂਬਰੂ ਕਰਵਾਉਂਦੇ ਆ। ਪ੍ਰੋਡਕਟ ਤਿਆਰ ਕੀਤੇ ਗਏ ਆ, ਕਿੰਨਾਂ ਵੱਲੋਂ ਤਿਆਰ ਕੀਤੇ ਗਏ ਆ?
ਸਰ, ਇਹ ਸਾਡੇ ਸਾਰੇ ਬੱਚਿਆਂ ਵੱਲੋਂ ਤਿਆਰ ਕੀਤੇ ਗਏ ਹੈ। ਇਹ ਨਹੀਂ ਕਿ ਅੱਜ ਹੀ ਇਹਨਾਂ ਨੇ ਤਿਆਰ ਕੀਤੇ ਹੈ ਸਰ, ਇਹ ਪੂਰਾ ਸਾਲ ਇਹਦੇ ਤੇ ਮਿਹਨਤ ਕਰਦੇ ਰਹਿੰਦੇ ਆ ਔਰ ਜਦੋਂ ਵੀ ਦੀਵਾਲੀ ਦਾ ਟਾਈਮ ਆਉਂਦਾ ਹੈ, ਉਦੋਂ ਐਗਜ਼ੀਬਿਸ਼ਨਸ ਲਗਾ ਕੇ ਆਪਣਾ ਹੁਨਰ ਦਿਖਾਉਂਦੇ ਵੀ ਹੈ ਔਰ ਆਪਣੇ ਵਾਸਤੇ ਕੁਝ ਅਰਨਿੰਗ ਵੀ ਕਰਦੇ ਹੈ।
ਮਤਲਬ ਆਪਾਂ ਇਹ ਦੇਖ ਰਹੇ ਹਾਂ ਕਿ ਇਹ ਪ੍ਰੋਡਕਟ ਇੰਨੇ ਸਪੈਸ਼ਲ, ਇੰਨੇ ਸੋਹਣੇ ਨੇ, ਉਸੇ ਤਰ੍ਹਾਂ ਬੱਚੇ ਵੀ ਸਪੈਸ਼ਲ ਨੇ।
ਜੀ ਸਰ, ਬਿਲਕੁਲ ਬਿਲਕੁਲ ਸਰ, ਬੜਾ ਅੱਛਾ ਲੱਗਦਾ ਹੈ।
ਹਨਾ ਕਿ
ਕਦੀ ਆ ਕੇ ਦੇਖੋ ਨਾ, ਜਦੋਂ ਬੱਚੇ ਉਹਨੂੰ ਪੇਂਟ ਕਰਦੇ ਆ, ਸਾਨੂੰ ਦੇਖ ਦੇਖ ਕੇ ਹੀ ਖੁਸ਼ੀ ਹੁੰਦੀ ਹੈ ਕਿ ਇਹ ਬੱਚੇ ਵੀ ਇੰਨਾ ਸਭ ਕੁਝ ਕਰ ਸਕਦੇ ਹੈ। ਸਾਨੂੰ ਖੁਦ ਨੂੰ ਇਸ ਚੀਜ਼ ਤੋਂ ਬੜਾ ਪ੍ਰਾਊਡ ਫੀਲ ਹੁੰਦਾ ਹੈ ਕਿ ਸਾਡੇ ਬੱਚੇ ਬਹੁਤ ਵਧੀਆ ਕੰਮ ਕਰ ਸਕਦੇ ਨੇ। ਸਰ, ਇਹਨਾਂ ਨੇ ਕੈਨਵਸ ਤਿਆਰ ਕੀਤੇ ਹੋਏ ਹਨ, ਜੋ ਮੈਂ ਅਹ, ਸ਼ਾਇਦ ਮੈਂ ਹੀ ਕਹਿ ਸਕਦੀ ਹਾਂ ਕਿ ਬੜੇ ਅੱਛੇ ਆਰਟਿਸਟ ਇਹੋ ਜਿਹੇ ਕੈਨਵਸ ਬਣਾ ਸਕਦੇ ਹਨ, ਜਿਹੜੇ ਕੈਨਵਸ ਇਹਨਾਂ ਬੱਚਿਆਂ ਨੇ ਬਣਾਏ ਹੈ।
ਤੇ ਮੈਮ, ਅਗਰ ਆਪਾਂ ਗੱਲ ਕਰਦੇ ਹਾਂ ਤਾਂ ਇਹ ਬੱਚਿਆਂ ਨੂੰ ਤੁਸੀਂ ਕਿਸ ਤਰ੍ਹਾਂ ਮੈਨੇਜ ਕਰਦੇ ਹੋ?
ਸਰ, ਇੱਕ ਵਾਰੀ ਬਸ ਇਹਨਾਂ ਨੂੰ ਸਮਝਣ ਦੀ, ਇਹਨਾਂ ਨੂੰ ਪਿਆਰ ਕਰਨ ਦੀ ਜ਼ਰੂਰਤ ਹੈ। ਉਸ ਤੋਂ ਬਾਅਦ ਆਪਣੇ ਆਪ ਹੀ ਪਤਾ ਚੱਲ ਜਾਂਦਾ।
ਆਪਣੇ ਆਪ ਰਚ ਮਿਚ ਜਾਂਦੇ ਨੇ।
ਬਿਲਕੁਲ ਜੀ।
ਸੋ ਤੁਸੀਂ ਆਪ ਦੇਖੋ, ਬੱਚਿਆਂ ਦੇ ਚਿਹਰੇ ਦੇਖ ਕੇ ਅੰਦਾਜ਼ਾ ਲਗਾਓ ਕਿੰਨੇ ਮਾਸੂਮ, ਕਿੰਨੇ ਭੋਲੇ ਭਾਲੇ ਬੱਚੇ ਨੇ, ਉਸੇ ਤਰ੍ਹਾਂ ਪ੍ਰੋਡਕਟ ਵੀ ਕਿੰਨੇ ਸੋਹਣੇ ਲੱਗ ਰਹੇ ਨੇ। ਮੈਮ, ਇਹ ਐਗਜ਼ੀਬਿਸ਼ਨ ਕਿਹੜੀ ਜਗ੍ਹਾ ਤੇ ਲਗਾਈ ਗਈ ਹੈ?
ਇਹ ਐਗਜ਼ੀਬਿਸ਼ਨ ਸਰ ਸਰਕਟ ਹਾਊਸ ਲਗਾਈ ਗਈ ਹੈ, ਅਹ, ਸਰੋਵਰ ਪ੍ਰੀਮੀਅਰ ਚ, ਔਰ ਇਹ ਫਿੱਕੀ ਫਲੋ ਦੁਆਰਾ ਲਗਾਈ ਗਈ ਹੈ।
ਸਰੋਵਰ ਹੋਟਲ।
ਸਾਨੂੰ ਮੈਮ ਦਾ, ਮੋਨਾ ਸਿੰਘ ਜੀ ਦੀ ਕਾਲ ਆਈ ਸੀ ਕਿ ਉਹ ਸਾਡੇ ਵਾਸਤੇ ਸਭ ਕੁਝ ਕਰਨਾ ਚਾਹੁੰਦੇ ਆ। Thank you ਉਹਨਾਂ ਦਾ ਬਹੁਤ ਬਹੁਤ। ਫਿੱਕੀ ਫਲੋ ਸਰ ਬਹੁਤ ਦੇਰ ਤੋਂ ਸਾਡੀ ਬਹੁਤ ਹੈਲਪ ਕਰਦਾ ਆ ਰਿਹਾ। ਅਹ ਸ਼ਿਖਾ ਸਰੀਨ ਨੇ ਸਾਡੇ ਵਾਸਤੇ ਬਹੁਤ ਸਾਰਾ ਕੰਮ ਕੀਤਾ ਔਰ ਹੁਣ ਮੋਨਾ ਸਿੰਘ ਵੀ ਸਾਡੇ ਵਾਸਤੇ ਬਹੁਤ ਐਫਰਟ ਲਗਾ ਰਹੇ ਹਨ। ਅਸੀਂ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਤੇ ਮੈਮ, ਬੱਚਿਆਂ ਨੂੰ ਤੁਸੀਂ ਰਨ ਕਿੱਥੇ ਕਰਾਉਂਦੇ? ਕੋਈ ਸਕੂਲ ਹੈ ਜਾਂ ਕੋਈ ਐਸੋਸੀਏਸ਼ਨ ਹੈ ਤੁਹਾਡੀ?
ਹਾਂਜੀ, ਸਾਡਾ ਸਕੂਲ ਹੈ ਸਰ, ਮਜੀਠਾ ਰੋਡ ਦੇ ਉੱਤੇ ਸਾਡੀ ਬ੍ਰਾਂਚ ਹੈ, ਆਗੋਸ਼ ਹੋਲਡਿੰਗ ਹੈਂਡ ਸੁਸਾਇਟੀ। ਉਹਦੇ ਵਿੱਚ ਸੈਂਤੀ ਬੱਚੇ ਇਸ ਟਾਈਮ ਹੈਗੇ ਹੈ।
ਔਰ ਬਹੁਤ ਅੱਛਾ ਕੰਮ ਕਰ ਰਹੇ ਹੈ ਸਰ ਬੱਚੇ।
ਤੇ ਜਿਹੜੀ ਐਗਜ਼ੀਬਿਸ਼ਨ ਹੈ, ਕਿੰਨੇ ਦਿਨ ਚੱਲੇਗੀ?
ਇਹ ਸਿਰਫ ਅੱਜ ਦਾ ਦਿਨ ਹੀ ਚੱਲੇਗੀ ਸਰ, ਬਾਕੀ ਹੋਰ ਬੜੀਆਂ ਐਗਜ਼ੀਬਿਸ਼ਨਸ ਹੈ ਜਿਹੜੀਆਂ ਚਲਦੀਆਂ ਰਹਿਣਗੀਆਂ ਸਰ। ਅਠਾਰਾਂ ਤਰੀਕ ਤੱਕ ਸਾਡੀ ਤਕਰੀਬਨ ਐਗਜ਼ੀਬਿਸ਼ਨ ਡੇਲੀ ਚੱਲਦੀ ਰਹੇਗੀ।
ਤੇ ਜਿਹੜੀ ਐਗਜ਼ੀਬਿਸ਼ਨ ਤੋਂ ਅਰਨਿੰਗ ਹੋਏਗੀ, ਉਹਦਾ ਕੀ
ਉਹ ਸਰ ਇਹਨਾਂ ਸਾਰੇ ਬੱਚਿਆਂ 'ਚ ਡਿਵਾਈਡ ਕਰ ਦਿੱਤੀ ਜਾਏਗੀ। ਜਿੰਨੇ ਵੀ ਬੱਚੇ ਹੈ ਸਾਡੇ ਸਕੂਲ, ਸੈਂਤੀ ਬੱਚੇ, ਉਹਨਾਂ ਦੇ ਅਕਾਊਂਟਸ ਖੁੱਲੇ ਹੋਏ ਹਨ ਸਰ। ਉਹਨਾਂ ਨੂੰ ਸਾਰੇ ਬੱਚਿਆਂ ਨੂੰ ਉਹਦੇ ਵਿੱਚ ਪਾ ਦਿੱਤਾ ਜਾਏਗਾ ਉਸ ਪੈਸੇ ਨੂੰ, ਜਾਂ ਉਹਨਾਂ ਬੱਚਿਆਂ ਵਾਸਤੇ ਕੋਈ ਗਿਫਟ, ਜੇ ਘੱਟ ਅਮਾਉਂਟ ਹੋਏਗੀ ਤੇ ਉਹਨਾਂ ਵਾਸਤੇ ਅਸੀਂ ਗਿਫਟਸ ਬਾਈ ਕਰ ਦਾਂਗੇ, ਜੇ ਅਮਾਉਂਟ ਜ਼ਿਆਦਾ ਹੋਏਗੀ ਤੇ ਉਹਨਾਂ ਦੇ ਅਕਾਊਂਟ 'ਚ ਪਾ ਦਾਂਗੇ।
ਕਿ ਜਿਸ ਤਰ੍ਹਾਂ ਬੱਚੇ ਸਾਰਿਆਂ ਨੂੰ ਹੈਪੀ ਕਰ ਰਹੇ ਨੇ ਆਪਣੇ ਪ੍ਰੋਡਕਟ ਦੇ ਨਾਲ, ਤੁਸੀਂ ਦੀਵਾਲੀ ਹੈਪੀ ਕਰੋਗੇ ਇਹਨਾਂ ਦੀ।
ਬਿਲਕੁਲ ਸਰ, ਬਿਲਕੁਲ ਜੀ। Thank you sir.
Thank you ਜੀ। ਸੋ ਤੁਸੀਂ ਦੇਖਿਆ ਕਿ ਖੂਬਸੂਰਤ ਪ੍ਰੋਡਕਟ ਖੂਬਸੂਰਤ ਬੱਚਿਆਂ ਵੱਲੋਂ ਤਿਆਰ ਕੀਤੇ ਗਏ ਨੇ। ਅਗਰ ਕਿਸੇ ਨੇ ਪ੍ਰੋਡਕਟ ਲੈਣੇ ਹੋਣ ਤਾਂ ਅੱਜ ਐਗਜ਼ੀਬਿਸ਼ਨ ਤੇ ਆ ਕੇ ਵੀ ਸੰਪਰਕ ਕਰ ਸਕਦੇ ਨੇ। ਉੱਥੇ ਹੀ ਜੋ ਵੀ ਅਰਨਿੰਗ ਹੋਏਗੀ, ਉਹ ਬੱਚਿਆਂ ਦੇ ਫਿਊਚਰ ਵਾਸਤੇ, ਬੱਚਿਆਂ ਉੱਤੇ ਹੀ ਲਗਾਈ ਜਾਏਗੀ। ਮੈਮ, ਕੀ ਨਾਮ ਹੈ ਤੁਹਾਡਾ?
ਗੁਰਸੀਮਾਪ੍ਰੀਤ ਕੌਰ।
ਮੈਮ, ਜਿਹੜੀ ਐਗਜ਼ੀਬਿਸ਼ਨ ਲਗਾਈ ਗਈ ਹੈ, ਇਹ ਕਿਸ ਪਰਪਸ ਲਗਾਈ ਗਈ ਹੈ?
ਅੱਜ ਇਹ ਸਾਡੀ ਦੀਵਾਲੀ ਦੀ ਐਗਜ਼ੀਬਿਸ਼ਨ ਲੱਗੀ ਹੈ ਇੱਥੇ ਸਰੋਵਰ ਪ੍ਰੀਮੀਅਰ ਵਿੱਚ, ਔਰ ਤੁਸੀਂ ਦੇਖ ਸਕਦੇ ਹੋ, ਇਹ ਸਾਡੇ ਐਨਜੀਓ ਮਿਸ਼ਨਦੀਪ ਦੀ ਫੈਕਲਟੀ, ਟੀਚਰਸ ਨੇ, ਬੇਟੀਆਂ ਨੇ, ਬੱਚਿਆਂ ਨੇ ਮਿਲਕਰ ਦੀਆ ਸਜਾਏ ਨੇ ਤਾਂ ਕਿ ਸਭ ਦੀ ਦੀਵਾਲੀ ਸੋਹਣੀ ਹੋ ਸਕੇ। ਸੋ ਅੱਜ ਦਾ ਪਰਪਸ ਇਹੀ ਹੈ ਕਿ ਦੀਵਾਲੀ ਦੀ ਐਗਜ਼ੀਬਿਸ਼ਨ ਅਸੀਂ ਇਨੌਗਰੇਟ ਕਰ ਰਹੇ ਹਾਂ, ਅਸੀਂ welcome ਕਰ ਰਹੇ ਹਾਂ, ਸੋਹਣੇ ਦਿਨ ਸਾਡੇ ਲਾਈਫ ਵਿੱਚ ਆਣ, ਐਸੇ ਪਰਪਸ ਦੇ ਨਾਲ ਇਹ ਕਲਰਫੁਲ ਦੀਆਸ ਬਣਾਏ ਗਏ ਨੇ ਔਰ ਸਪੈਸ਼ਲੀ ਗਰਲਸ ਵਾਸਤੇ ਬਣਾਏ ਨੇ ਤਾਂ ਕਿ ਗਰਲਸ ਵੱਲੋਂ ਬਣਾਏ ਗਏ ਨੇ to promote the girl education.
ਜਿਹੜੀ ਤੁਸੀਂ Okay, ਤੋ ਇਹ ਜਿਹੜੀ ਤੁਹਾਡੀ ਐਨਜੀਓ ਕਦੋਂ ਤੋਂ ਚੱਲ ਰਹੀ ਹੈ?
ਇਹ ਐਨਜੀਓ ਸਰਦਾਰ ਕਮਲਪ੍ਰੀਤ ਸਿੰਘ ਤੇ ਉਹਨਾਂ ਦੀ ਧਰਮਪਤਨੀ ਸਰਦਾਰਨੀ ਪ੍ਰੀਤੀ ਕੌਰ ਨੇ ਦੋ ਹਜ਼ਾਰ ਸੱਤ ਵਿੱਚ ਸ਼ੁਰੂ ਕੀਤੀ ਸੀ ਔਰ ਇਹ ਐਨਜੀਓ ਵਰਕ ਕਰ ਰਹੀ ਹੈ ਤਕਰੀਬਨ ਸਾਢੇ ਚਾਰ ਸੌ ਬਿਲੋ ਪਾਵਰਟੀ ਲਾਈਨ, ਗਰੀਬੀ ਰੇਖਾ ਤੋਂ ਨੀਚੇ ਜਿਹੜੇ ਬੱਚੇ ਨੇ, ਉਹਨਾਂ ਨੂੰ ਦਸ ਸਾਲ ਵਾਸਤੇ ਫ੍ਰੀ ਐਜੂਕੇਸ਼ਨ ਪਲਾਨ ਦੇ ਰਹੀ ਹੈ। ਮਤਲਬ ਬੱਚਾ ਜਦੋਂ ਆਉਂਦਾ, ਸਾਡੀ ਸਰਕਾਰ ਵੱਲੋਂ ਪੰਜਵੀਂ ਤੱਕ ਪੜ੍ਹਾਈ ਫ੍ਰੀ ਹੈ, ਸਾਡੇ ਕੋਲ ਬੱਚਾ ਆਉਂਦਾ ਛੇਵੀਂ ਵਿੱਚ, ਜਦੋਂ ਇੱਥੋਂ ਜਾਂਦਾ ਉਹ ਗ੍ਰੈਜੂਏਟ ਜਾਂ ਪੋਸਟ ਗ੍ਰੈਜੂਏਟ ਹੁੰਦਾ ਹੈ। ਸੋ ਇੱਕ ਦਸ ਸਾਲ ਦਾ ਫ੍ਰੀ ਐਜੂਕੇਸ਼ਨ ਪਲਾਨ ਹੈ ਔਰ ਇਹਦੇ ਵਿੱਚ ਪਚੱਤਰ ਪਰਸੈਂਟ seats are for the girls.
Okay.
Plus ਉਹਨਾਂ ਨੂੰ ਨਾਲੇ ਸਕਿੱਲਸ ਕਰਾਈਆਂ ਜਾ ਰਹੀਆਂ ਉਹ ਉਹਦੇ ਵਿੱਚ।
ਉੱਥੇ ਅਸੀਂ ਦੇਖਦੇ ਹਾਂ ਐਗਜ਼ੀਬਿਸ਼ਨ ਮੋਸਟਲੀ ਸਟਾਲਸ ਵੀ ਲੇਡੀਜ਼ ਵੱਲੋਂ ਹੀ ਲਗਾਏ ਗਏ ਨੇ।
ਹਾਂਜੀ।
ਇਹਦਾ ਕੀ ਕਾਰਨ ਹੈ?
ਇਹਦਾ ਕਾਰਨ ਬੜਾ ਸਿੰਪਲ ਹੈ ਕਿ ਜਿਹੜੀਆਂ ਲੇਡੀਜ਼ ਹੈ, ਉਹ ਹੁਨਰ ਦੀ ਖਾਨ ਹੈਗੀ ਹੈ। ਉਹਨਾਂ ਕੋਲ ਹੁਨਰ ਬਹੁਤ ਹੈ, ਉਹਨਾਂ ਨੂੰ ਬਸ ਇੱਕ ਪਲੇਟਫਾਰਮ ਚਾਹੀਦਾ ਹੈ ਜਿੱਥੇ ਉਹ ਆਪਣੀ ਆਰਟ ਨੂੰ, ਆਪਣੀ ਸਕਿੱਲਸ ਨੂੰ ਡਿਸਪਲੇ ਕਰ ਸਕਣ। ਮੈਂ ਸ਼ੁਕਰਗੁਜ਼ਾਰ ਹਾਂ ਫਿੱਕੀ ਫਲੋ ਦੀ ਚੇਅਰਪਰਸਨ ਮੋਨਾ ਸਿੰਘ ਦੀ, ਜਿਨ੍ਹਾਂ ਦੀ ਐਫਰਟਸ ਦੇ ਨਾਲ ਸਿਰਫ ਸਾਡੀ ਐਨਜੀਓ ਦੇ ਬੱਚਿਆਂ ਨਹੀਂ, ਹੋਰ ਵੀ ਬਹੁਤ ਸਾਰੀਆਂ ਫੀਮੇਲਸ, ਬਹੁਤ ਸਾਰੀਆਂ ਲੇਡੀਜ਼ ਅੱਗੇ ਆਈਆਂ ਆਪਣੀ ਪ੍ਰੋਡਕਟਸ ਲੈ ਕੇ।
ਤੇ ਅਗਰ ਮੈਮ ਕਿਸੇ ਨੇ ਸੰਪਰਕ ਕਰਨਾ ਤੁਹਾਡਾ ਆਫਿਸ ਕਿੱਥੇ ਆਪਣਾ?
ਸਾਡਾ ਹੈੱਡ ਆਫਿਸ ਰਣਜੀਤ ਐਵਨਿਊ ਹੈ, A four seventy-eight, Missiondeep Educational Trust, first floor ਤੇ।
ਸੋ ਕਿਸੇ ਨੇ ਇਹਨਾਂ ਦੇ ਨਾਲ ਸੰਪਰਕ ਕਰਨਾ ਹੋਵੇ ਜਾਂ ਕਿਸੇ ਨੇ ਕਹਿ ਲਓ ਕਿ ਜ਼ਰੂਰਤਮੰਦ ਐਨਜੀਓ ਵੱਲੋਂ ਮਦਦ ਵੀ ਕਰਨੀ ਹੋਵੇ ਤਾਂ ਮੈਮ ਨਾਲ ਸੰਪਰਕ ਕਰ ਸਕਦੇ ਨੇ। ਸੋ ਮੈਮ, thank you ਜੀ।
Thank you.